ਪੁਲਿਸ ਥਾਣਾ ਦਿਹਾਤੀ ਅੰਮ੍ਰਿਤਸਰ ਅਧੀਨ ਪੈਂਦੇ ਥਾਣਾ ਭਿੰਡੀ ਸੈਦਾ ਦੇ ਪਿੰਡ ਭਿੰਡੀ ਸੈਦਾ ਤੋਂ ਇੱਕ ਸਰਬਜੀਤ ਨਾਮਕ ਔਰਤ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪੂਰੇ ਮਾਮਲੇ ਦੀ ਜਾਣਕਾਰੀ ਸਰਬਜੀਤ ਕੌਰ ਦੀ ਨੂੰਹ ਜਸਵੀਰ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹ ਦੱਸੀ ਕਿ ਅੱਜ ਜਦੋਂ ਉਸਦਾ ਪਤੀ ਅਤੇ ਉਸਦੇ ਦਿਓਰ ਕਣਕ ਦੀ ਵਾਢੀ ਕਰਨ ਦੇ ਲਈ ਘਰੋਂ ਨਿਕਲ ਗਏ, ਤਾਂ ਉਸ ਉਪਰੰਤ ਜਦੋਂ ਉਹ ਤੇ ਉਸਦੀ ਸੱਸ ਜਸ ਸਰਬਜੀਤ ਕੌਰ ਵੀ ਤਿਆਰ ਹੋ ਕੇ ਕਿਸੇ ਰਿਸ਼ਤੇਦਾਰ ਦੇ ਕੋਲ ਜਾਣ ਦੇ ਲਈ ਘਰੋਂ ਨਿਕਲੇ, ਤਾਂ ਰਸਤੇ ਦੇ ਵਿੱਚ ਮਹਿੰਗਾ ਸਿੰਘ, ਜੱਗਾ ਸਿੰਘ ਨਾਮਕ ਅਤੇ ਹੋਰ ਵੀ ਕੁਝ ਵਿਅਕਤੀ ਉਹਨਾਂ ਦੇ ਨਾਲ ਸਨ, ਜੋ ਕਿ ਸ਼ਰੀਕੇ ਦੇ ਵਿੱਚੋਂ ਉਹਨਾਂ ਦੇ ਚਾਚੇ ਤਾਏ ਹੀ ਲੱਗਦੇ ਹਨ, ਜਿਨ੍ਹਾਂ ਦੇ ਨਾਲ ਉਹਨਾਂ ਦੀ ਪੁਰਾਣੀ ਕਿਸੇ ਜਗ੍ਹਾ ਨੂੰ ਲੈ ਕੇ ਰੰਜਿਸ਼ ਚੱਲਦੀ ਆ ਰਹੀ ਸੀ, ਜਿਸ ਦੀਆਂ ਕਿ ਦਰਖਾਸਤਾਂ ਕਈ ਵਾਰ ਭਿੰਡੀ ਸੈਦਾ ਥਾਣੇ ਵਿੱਚ ਦੇ ਚੁੱਕੇ ਹਨ, ਪਰ ਕਿਸੇ ਵੀ ਕਿਸਮ ਦਾ ਕੋਈ ਨਿਪਟਾਰਾ ਅਜੇ ਤੱਕ ਨਹੀਂ ਸੀ ਹੋਇਆ। ਇਸੇ ਵਜ੍ਹਾ ਕਾਰਨ ਉਹਨਾਂ ਦਾ ਉਹਨਾਂ ਦੇ ਸ਼ਰੀਕੇ ਨਾਲ ਝਗੜਾ ਚੱਲ ਰਿਹਾ ਸੀ। ਅੱਜ ਵੀ ਉਸੇ ਰੰਜਿਸ਼ ਨੂੰ ਲੈ ਕੇ ਉਹਨਾਂ ਦੇ ਪਿੱਛੇ ਦੱਸ ਚੁੱਕੇ ਵਿਅਕਤੀਆਂ ਦੇ ਨਾਮ ਜੋ ਬੋਲੇ ਹਨ, ਉਹ ਉੱਥੇ ਪਹੁੰਚਦੇ ਹਨ ਅਤੇ ਉਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ ਹਨ ਅਤੇ ਨਾਲ ਹੀ ਉਸਦੀ ਸੱਸ ਸਰਬਜੀਤ ਕੌਰ ਨੂੰ ਇਹ ਗੱਲ ਆਖਦੇ ਹਨ ਕਿ ਮਾਤਾ, ਤੇਰੇ ਬੱਚਿਆਂ ਨੂੰ ਅੱਜ ਅਸੀਂ ਅਜਨਾਲਾ ਨਹੀਂ ਟੱਪਣ ਦੇਵਾਂਗੇ, ਉਹ ਉਹਨਾਂ ਦੀ ਵੱਢ ਟੁੱਕ ਕਰ ਦੇਣਗੇ। ਜਸਵੀਰ ਕੌਰ ਦਾ ਵੀ ਕਹਿਣਾ ਸੀ ਕਿ ਉਹਨਾਂ ਦੇ ਕੋਲ ਹਥਿਆਰ ਵੀ ਸਨ। ਜਦੋਂ ਉਹ ਇਹ ਗੱਲ ਕਹਿ ਕੇ ਉੱਥੋਂ ਚਲੇ ਜਾਂਦੇ ਹਨ, ਤਾਂ ਮਾਤਾ ਸਰਬਜੀਤ ਕੌਰ ਦੀ ਹਾਲਤ ਵਿਗੜਨੀ ਸ਼ੁਰੂ ਹੋ ਜਾਂਦੀ ਹੈ ਤੇ ਇਸੇ ਹੀ ਧਮਕੀ ਦੀ ਵਜ੍ਹਾ ਦੇ ਕਾਰਨ ਉਹ ਉੱਥੇ ਡਿੱਗ ਪੈਂਦੀ ਹੈ ਤੇ ਮੌਕੇ ਤੇ ਹੀ ਉਸ ਦੀ ਜਾਨ ਨਿਕਲ ਜਾਂਦੀ ਹੈ। ਕੋਲ ਖੜੇ ਇੱਕ ਵਿਅਕਤੀ ਨੇ ਆਪਣੇ ਫੋਨ ਦੇ ਰਾਹੀਂ ਉਸਦੇ ਪੁੱਤਰ, ਉਸਦੇ ਪਤੀ ਅਤੇ ਉਸਦੇ ਦਿਓਰ ਨੂੰ ਇਹ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਮੰਮੀ ਦੀ ਡੈਥ ਹੋ ਚੁੱਕੀ ਹੈ ਤੇ ਉਹ ਵੀ ਵਾਪਸ ਆ ਜਾਂਦੇ ਹਨ ਅਤੇ ਸਰਬਜੀਤ ਕੌਰ ਦੀ ਲਾਸ਼ ਨੂੰ ਲੈ ਕੇ ਥਾਣਾ ਭਿੰਡੀ ਸੈਦਾ ਵਿਖੇ ਪਹੁੰਚਦੇ ਹਨ। ਪੁਲਿਸ ਹਰਜੀਤ ਕੌਰ ਦੇ ਬਿਆਨ ਦਰਜ ਕਰਕੇ ਤੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ। ਪਰਿਵਾਰ ਦਾ ਇਹ ਕਹਿਣਾ ਸੀ ਕਿ ਅਗਰ ਪੁਲਿਸ ਲਾਸ਼ ਦਾ ਪੋਸਟਮਾਰਟਮ ਕਰਾਉਣ ਉਪਰੰਤ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਨਿਆਂ ਨਹੀਂ ਦਿੰਦੀ, ਨਿਆਂ ਤੋਂ ਭਾਵ ਇਹ ਕਿ ਜਿਨ੍ਹਾਂ ਵਿਅਕਤੀਆਂ ਦੀ ਧਮਕੀ ਦੇ ਕਾਰਨ ਸਰਬਜੀਤ ਕੌਰ ਦੀ ਮੌਤ ਹੋਈ, ਉਹਨਾਂ ਦੀ ਗ੍ਰਿਫਤਾਰੀ ਨਹੀਂ ਕਰਦੀ, ਤਾਂ ਉਹ ਲਾਸ਼ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ ਜਦੋਂ ਤੱਕ ਉਹਨਾਂ ਲੋਕਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਜਾਂਦੀ। ਦੇਖਣਾ ਹੁਣ ਇਹ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਿੱਥੋਂ ਤੱਕ ਲੈ ਕੇ ਜਾਂਦੀ ਹੈ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੀ ਹੈ ਜਾਂ ਨਹੀਂ, ਤੇ ਗ੍ਰਿਫਤਾਰ ਕਰਨ ਬਾਅਦ ਪਰਿਵਾਰ ਨੂੰ ਇਨਸਾਫ ਦਿਵਾਉਂਦੀ ਹੈ ਜਾਂ ਨਹੀਂ।
ਭੈਣ ਜੀ, ਕੀ ਮਸਲਾ ਕੀ ਹੋਇਆ ਭੈਣ ਜੀ?
ਸਦਾ। ਇਹੋ ਹੀ ਕਿ ਮੇਰੇ ਘਰ ਤੇ ਘਰ ਵਾਲਾ ਤੇ ਮੇਰਾ ਦਿਓਰ ਚੱਲੇ ਹਨ ਵਾਢੀ।
ਹਾਂਜੀ।
ਪਹਿਲਾਂ ਵੀ ਇਹਨਾਂ ਦੀ ਕੋਈ ਲੱਗਦੀ ਲੁਗਦੀ ਉਹੀ ਥਾਂ ਤੇ ਝਗੜਾ।
ਕਿਹਦੇ ਨਾਲ ਲੱਗਦੀ ਸੀ?
ਇਹੋ ਹੀ ਸਰੀਕੇ ਸਾਡੇ ਨਾਲ ਦਿਓਰ ਹੀ।
ਕੀ ਨਾਮ ਨੇ ਉਹਨਾਂ ਦੇ?
ਭਲਵਾਨ ਸਿੰਘ ਤੇ ਜੱਗਾ ਸਿੰਘ ਤੇ ਦੇਸ- ਅਹ ਮਹਿੰਗਾ ਸਿੰਘ।
ਹਾਂਜੀ। ਅੱਛਾ ਜੀ।
ਸਤਪਾੜ ਮੇ ਲਾਡੀ ਸਿੰਘ।
ਅੱਛਾ ਜੀ, ਇਹ ਤੁਹਾਡੇ ਸ਼ਰੀਕੇ ਚੋਂ ਨੇ?
ਤੇ ਹਾਂਜੀ ਹਾਂਜੀ, ਇਹ ਸ਼ਰੀਕੇ 'ਚ।
ਕਿਸ ਚੀਜ਼ ਦੀ ਲਾਗਤਬਾਜ਼ੀ ਇਹਨਾਂ ਨਾਲ ਤੁਹਾਡੀ?
ਇਹ ਅਹ, ਪੈਲੀਆਂ ਦਾ ਝਗੜਾ ਸੀ ਥਾਂ ਦਾ।
ਜਗ੍ਹਾ ਦਾ ਅਲੱਗ ਹੋਈ ਤੇ ਅੱਜ ਕੀ ਘਟਨਾ ਵਾਪਰੀ ਹੈ?
ਹਾਂਜੀ, ਜਗ੍ਹਾ ਦਾ ਜਗ੍ਹਾ ਦਾ। ਘਟਨਾ ਇਹ ਵੀ ਵੀ ਇਹ ਚੱਲੇ ਹਨ ਵਾਢੀ ਐਰਕਾਂ ਅੱਜ ਚੱਲ।
ਤੁਹਾਡੇ ਹਸਬੰਡ ਤੇ ਤੁਹਾਡਾ ਦਿਓਰ?
ਹਾਂਜੀ ਹਾਂਜੀ, ਦਿਓਰ ਤੇ ਮੇਰਾ ਹਸਬੰਡ ਚੱਲੇ ਹਨ ਵਾਢੀ।
ਹਾਂਜੀ।
ਇਹਨਾਂ ਨੇ ਇਹਨਾਂ ਨੂੰ ਵੀ ਧਮਕੀਆਂ ਫੋਨ ਲਾ ਕੇ ਕੀਤੀਆਂ ਨੇ ਵੀ ਅਸੀਂ ਅੱਜ ਤੁਹਾਨੂੰ ਵੱਢਣਾ ਹੀ ਵੱਢਣਾ ਹੈ। ਬਾਅਦ ਚ ਮੈਂ ਤੇ ਮੇਰਾ ਦਿਓਰ ਬਿੱਟੂ ਤੇ ਸੱਸ ਮੇਰੀ ਅਸੀਂ ਚੱਲੇ ਹਾਂ ਭੂਆ ਦੇ ਘਰੇ ਚੱਲੇ, ਬਾਵੀ ਦੇ ਘਰੇ।
ਅੱਛਾ ਜੀ।
ਤੇ ਉਹਨਾਂ ਨੂੰ ਵੀ ਬਾ- ਸਾਨੂੰ ਸੜਕ ਤੇ ਘੇਰ ਕੇ ਸਾਨੂੰ ਮੈਨੂੰ ਉਹਨਾਂ ਨੇ ਕਿਹਾ ਵੀ ਭਾਬੀ, ਮੈਂ ਅਸੀਂ ਅੱਜ ਜਿੱਥੇ ਮਰਜ਼ੀ ਤੂੰ ਲੁਕਾ ਲਾ ਆਪਣੇ ਘਰ ਵਾਲੇ ਨੂੰ ਤੇ ਦਿਓਰ ਆਪਣੇ ਨੂੰ, ਜਿੱਥੇ ਮਰਜ਼ੀ ਲੁਕਾ ਲਾ, ਅਸੀਂ ਨਾਲਾ ਨਹੀਂ ਟੱਪਣ ਦਿੰਦੇ।
ਅੱਛਾ ਜੀ। ਇਹ ਤੁਹਾਨੂੰ ਕਿਹਾ ਉਹਨਾਂ ਨੇ,
ਹਾਂਜੀ ਹਾਂਜੀ।
ਹਥਿਆਰਾਂ ਨਾਲ ਲੈਸ ਹਨ,
ਜਿਨ੍ਹਾਂ ਦਾ ਤੁਸੀਂ ਨਾਮ ਲੈ ਚੁੱਕੇ ਆਪਣੇ ਸ਼ਰੀਕੇ ਦੇ?
ਹਾਂਜੀ ਹਾਂਜੀ।
ਹਾਂ
ਹਥਿਆਰਾਂ ਨਾਲ ਲੈਸ ਹਨ।
ਤੇ ਹਥਿਆਰ।
ਯਾਰ, ਤੁਸੀਂ ਬੰਦ ਕਰੋ। ਉਹਨਾਂ ਨੇ ਜਦੋਂ ਇਹ ਧਮਕੀ ਦਿੱਤੀ ਵੀ ਅਸੀਂ ਉਹਨਾਂ ਨੂੰ ਅੱਜ ਨਾਲਾ ਨਹੀਂ ਟੱਪਣ ਦੇਣਾ, ਅਸੀਂ ਮਾਰ ਕੁੱਟ ਦੇਣਾ ਉਹਨਾਂ ਨੂੰ, ਉਸ ਤੋਂ ਉਪਰੰਤ ਕੀ ਹੁੰਦਾ ਜੀ?
ਹਾਂਜੀ ਹਾਂਜੀ ਹਾਂਜੀ। ਉਹਨਾਂ ਕੋਲ ਤਾਂ ਹਥਿਆਰ ਹਥਿਊਰ ਵੀ ਹੈਗੇ ਹਨ, ਉਹਨਾਂ ਨੇ ਹਥਿਆਰ ਵੀ ਰੱਖੇ ਹਨ ਸਾਰੇ।
ਅੱਛਾ ਜੀ। ਹਾਂਜੀ ਹਾਂਜੀ।
ਤੇ ਇਹਨਾਂ ਨੇ ਕਿਹਾ ਵੀ ਅਸੀਂ ਅੱਜ ਤੁਹਾਡੇ ਦਿਓਰ ਨੂੰ ਤੇ ਇਹਨੂੰ ਮਿੰਟੂ ਨੂੰ ਅਸੀਂ ਅੱਜ ਟੱਪਣਾ, ਅਸੀਂ ਨਾਲਾ ਨਹੀਂ ਟੱਪਣ ਦੇਣਾ, ਅਸੀਂ ਇਹਨਾਂ ਨੂੰ ਅੱਜ ਵੱਢਣਾ ਹੀ ਵੱਢਣਾ ਸੀ।
ਅੱਛਾ ਜੀ।
ਇੱਥੇ ਸੱਸ ਮੇਰੀ ਮਗਰ ਬੈਠੀ, ਉਹ ਵਿਚਾਰੀ ਇਹ ਸੁਣ ਕੇ ਤੇ ਉਹਦਾ ਹੌਗਾ ਹੀ ਨਿਕਲ ਗਿਆ ਉੱਥੇ। ਉਹ ਕੁਝ ਮਿੰਟ ਬਾਅਦ ਉੱਥੇ ਹੀ ਉਹ ਵਿਚਾਰੀ ਮੁੱਕ ਗਈ ਉਹ।
ਮੌਕੇ ਤੇ ਜਿਹੜੀ ਵੀ ਉਹਨਾਂ ਦੀ ਮੌਤ ਹੋ ਗਈ?
ਹਾਂਜੀ ਹਾਂਜੀ, ਮੌਕੇ ਤੇ ਮੁੱਕ ਗਈ।
ਮੌਕੇ ਤੇ ਮੌਤ ਹੋਈ ਦੀ ਉਹਨਾਂ ਦੀ? ਹਾਂਜੀ ਹਾਂਜੀ।
ਹਾਂਜੀ, ਮੌਕੇ ਤੇ ਮੌਤ ਹੋ ਜਾਂਦੀ ਉਹਨਾਂ ਦੀ।
ਫੇਰ ਤੁਸੀਂ ਇਸ ਚੀਜ਼ ਦੀ ਸੂਚਨਾ ਆਪਣੇ ਪਤੀ ਨੂੰ ਤੇ ਆਪਣੇ ਦਿਓਰ ਨੂੰ ਦਿੰਦੇ ਜੀ?
ਹਾਂਜੀ, ਫਿਰ ਦਿਓਰ ਨੂੰ ਕੀਤੀ।
ਅੱਛਾ ਜੀ।
ਹਾਂਜੀ, ਉਹਨਾਂ ਨੂੰ ਅਸੀਂ ਫਿਰ ਇਹ ਵਿਚਾਰੇ ਜੇ ਗਏ ਹਨ ਰਾਹ 'ਚ, ਫਿਰ ਇਹ ਵਾਪਸ ਆਏ ਨੇ।
ਹੂੰ ਹੂੰ।
ਹਾਂਜੀ।
ਤੇ ਕੋ- ਇਸ ਚੀਜ਼ ਦੀ ਸੂਚਨਾ ਤੁਸੀਂ ਥਾਣੇ ਫਿਰ ਦਿੱਤੀ ਆਪਣੇ ਲਾਗੇ ਭਿੰਡੀ ਸਾਹਿਬ ਦਾ?
ਹਾਂਜੀ ਹਾਂਜੀ, ਥਾਣੇ ਤੇ ਵੀ ਦਿੱਤੀ ਆ ਜੀ।
ਅਹ ਬਿਆਨ ਹੋ ਗਏ ਤੁਹਾਡੇ?
ਹਾਂਜੀ, ਹੋ ਗਏ ਜੀ।
ਕੀ ਕਹਿਣਾ ਪੁਲਿਸ ਦਾ ਜੀ?
ਪੁਲਿਸ ਦਾ ਕਹਿਣਾ ਇਹੋ ਵੀ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ।
ਪੁਲਿਸ ਦੀ ਹੁਣ ਤੱਕ ਦੀ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਜੇ?
ਹਾਂਜੀ।
ਜਿੰਨੀ ਕੁ ਹੁਣ ਤੱਕ ਦੀ ਕਾਰਵਾਈ ਹੋਈ ਹੈ, ਤੁਹਾਡੇ ਹੱਕ 'ਚ ਪੁਲਿਸ ਜਾ ਰਹੀ ਹੈ ਜੀ?
ਹਾਂਜੀ ਹਾਂਜੀ। ਹਾਂਜੀ।
ਮੰਗ ਕੀ ਕਰਦੇ ਜੀ ਤੁਸੀਂ?
ਮੰਗ ਇਹੋ ਵੀ ਜੋ ਉਹਨਾਂ ਦੀ ਕਾਰਵਾਈ ਬਣਦੀ ਉਹਨਾਂ ਦੇ ਕਰੋ।
ਉਹਨਾਂ ਨੇ
ਤੇ ਹੁਣ ਰਹੀ ਨਹੀਂ ਹੈਗੀ, ਤੇ ਜੋ ਉਹਨਾਂ ਦੀ ਕਾਰਵਾਈ ਬਣਦੀ ਕਰੋ।
ਉਹਨਾਂ ਨੂੰ
ਉਹਨਾਂ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏ।
ਸਹੁਰਾ ਮੇਰਾ ਅੱਗੇ ਨਹੀਂ ਹੈਗਾ।
ਹਾਂਜੀ,
ਸਜ਼ਾ ਦਿੱਤੀ ਜਾਏ ਵੱਧ ਤੋਂ ਵੱਧ, ਸਹੁਰਾ ਮੇਰਾ ਅੱਗੇ ਨਹੀਂ ਹੈਗਾ। ਇੱਕ ਕੁੜੀ ਵਿਚਾਰੀ ਵਿਆਹੁਣ ਵਾਲੀ, ਇੱਕ ਮੁੰਡਾ ਨਿੱਕਾ ਵਿਆਹੁਣ ਵਾਲਾ ਸੀ।
ਠੀਕ ਹੈ ਭੈਣ। ਤੁਹਾਡੇ ਦਿਓਰ ਤੇ ਨਨਾਣ।
ਹਾਂਜੀ, ਉਹ ਵਿਆਹੁਣ ਵਾਲੇ ਦੋ।
ਉਹਦੇ ਨਾਲ ਹੀ ਘਰ ਹੀ।
ਸਿੰਘ।
ਅੱਜ ਜਿਨ੍ਹਾਂ ਦੀ ਮੌਤ ਹੋਈ ਉਹ ਤੁਹਾਡੇ ਕੀ ਲੱਗਦੇ ਸੀ?
ਸਰ, ਉਹ ਮੰਮੀ ਹੈ ਮੇਰੀ, ਸਰਬਜੀਤ ਕੌਰ।
ਕੀ ਨਾਮ ਸੀ ਉਹਨਾਂ ਦਾ? ਕੀ ਪੂਰਾ ਵਾਕਿਆ ਹੋਇਆ ਹੈ?
ਸਰ, ਵਾਕਾ ਇਹੋ ਕਿ ਆਪਾਂ ਇਹ, ਅਸੀਂ ਜਾ ਰਹੇ ਸੀਗੇ ਅਸੀਂ ਤੇ ਰਾਸਤੇ ਵਿੱਚ ਪ- ਫੋਨ ਆਇਆ ਵੀ ਮ- ਮੰਮੀ ਦੀ ਡੈਥ ਹੋ ਗਈ। ਇਹਨਾਂ ਨੇ ਕੋਈ ਧਮਕੀ ਧਮਕੀ ਦਿੱਤੀ ਹਥਿਆਰਾਂ ਨਾਲ ਵੀ ਅੱਜ ਮਿੰਟੂ ਤੇ ਗੁਰਭੇਜ ਸਿੰਘ ਨੂੰ ਮਾਰ ਦੇਣਾ।
ਹੂੰ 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 ਹੂੰ।
ਇਸ ਕਰਕੇ ਮੰਮੀ ਦੀ ਡੈਥ ਹੋ ਗਈ।
ਉਹ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ?
ਹਾਂਜੀ ਸਰ, ਥਾਂ ਦਾ ਕੋਈ ਝਗੜਾ ਚੱਲਦਾ ਸੀ ਪਹਿਲਾਂ ਹੀ।
ਦਰਖਾਸਤ ਤੁਸੀਂ ਥਾਣੇ ਦੇ ਚੁੱਕੇ ਜੀ?
ਹਾਂਜੀ ਸਰ।
ਮੰਗ ਕੀ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੋ ਕਰਦੇ ਹਾਂ ਸਾਰੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਹੋਏ ਸਰ।
ਮੁਜਰਮਾਂ ਦਾ ਨਾਮ ਕਿੰਨਾ ਕਿੰਨਾ ਦਾ ਤੁਸੀਂ ਦਰਜ ਕਰਵਾਇਆ ਵਾ?
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਸਰ, ਇਹ ਮਹਿੰਗਾ ਸਿੰਘ, ਜੱਗਾ ਸਿੰਘ ਤੇ ਸ- ਲਾਡੀ ਸਿੰਘ, ਸਰਬਜੀਤ ਸਿੰਘ।
ਹੂੰ। ਇਹ ਸਾਰੇ ਵਾਸੀ ਭਿੰਡੀ ਸੈਦਾ ਹੀ ਨੇ?
ਹਾਂਜੀ।
ਪੰਜਵਾਂ ਕਿਹੜਾ?
ਤੁਹਾਡੇ ਪਿੰਡ ਤੋਂ ਹੀ ਨੇ?
ਹਾਂਜੀ, ਭਗਵਾਨ ਸਿੰਘ।
ਠੀਕ ਹੈ ਜੀ।
ਮੇਨ ਤਾਂ ਉਹ ਹੈ ਨਾ।
ਨਾਮ ਦੱਸ ਕੇ ਅੱਜ ਦਾ ਜਿਹੜਾ ਮਸਲਾ ਸੀ ਉਹਦੇ ਬਾਰੇ ਜਾਣਕਾਰੀ ਦਿਓ ਜੀ।
ਮੇਰਾ ਨਾਮ ਸਾਹਿਬ ਸਿੰਘ ਜੀ, ਮੈਂ ਪੰਜਾਬ ਪੰਜਾਬ ਚੇਅਰਮੈਨ ਵਾਲਮੀਕੀ ਸੰਸਥਾ ਵੱਲੋਂ ਜੀ।
ਹਾਂਜੀ
ਇਹ ਸਾਡੀ ਨਾ ਤਾਏ ਜੀ ਦੀ ਬੇਟੀ ਹੈ ਜੀ, ਜਿਹਦੀ ਡੈਥ ਹੋਈ ਆ।
ਹਾਂਜੀ। ਹੂੰ
ਇਹ ਪੁਰਾਣੀ ਰੰਜਿਸ਼ ਚੱਲਦੀ ਆਉਂਦੀ, ਅੱਗੇ ਵੀ ਇੱਕ ਦੋ ਵਾਰਾਂ ਪਾਏ ਵੀ ਚਲੋ ਵੀ ਰਾਜੀ ਨਾਲ ਕੰਪਰੋਮਾਈਜ਼ ਹੋ ਜਾਏ, ਪਰ ਨਹੀਂ, ਪੁਲਿਸ ਨੇ ਇਨਸਾਫ ਨਹੀਂ ਇਹਨਾਂ ਨੂੰ ਦਵਾਇਆ। ਬਣਦੀ ਕਾਰਵਾਈ ਅੱਗੇ ਵੀ ਨਹੀਂ ਕੀਤੀ।
ਹੂੰ
ਬੜੇ ਚਿਰ ਦੇ ਤਿੰਨ ਚਾਰ ਚੱਕਰ ਲੱਗ ਗਏ ਸਾਡੇ ਥਾਣੇ ਦੇ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਅਸੀਂ ਇਹਨਾਂ ਨੂੰ ਕਹਿੰਦੇ ਵੀ ਚਲੋ ਜਾਂ ਕਾਰਵਾਈ ਕਰ ਦਿਓ ਜਾਂ ਨਾ ਬਿਠਾ ਕੇ ਕੰਪਰੋਮਾਈਜ਼ ਕਰਵਾ ਦਿਓ।
ਹੂੰ
ਚਲੋ ਜੀ, ਅੱਜ ਸਾਡੇ ਭਣੇਵੇਂ ਕਣਕ ਵੱਢਣ ਚੱਲੇ ਸੀ ਤੇ ਭੈਣ ਸਾਡੀ ਨੂੰ ਰੋਕ ਕੇ ਰਸਤੇ 'ਚ ਇੱਕ ਦੇ ਚੱਲੇ ਸੀ ਰਿਸ਼ਤੇਦਾਰਾਂ ਕੋਲ ਤੇ ਕਹਿੰਦੇ ਵੀ ਤੇਰੇ ਬੇਟੇ ਕਿੱਥੇ ਚੱਲੇ ਆ, ਅਸੀਂ ਉਹਨਾਂ ਨੂੰ ਵੱਢਣਾ ਹੀ ਵੱਢਣਾ ਵਾ, ਤੇ ਉਹਦੇ ਕੋਲ ਨਹੀਂ ਸਹਿਆ ਗਿਆ ਤੇ ਉਹਦੀ ਡੈਥ ਹੋ ਗਈ ਜੀ।
ਹੂੰ ਹੂੰ।
ਅਗਰ ਜੇ ਪੁਲਿਸ ਕਾਰਵਾਈ ਜੇ ਪਹਿਲੀਆਂ ਦਰਖਾਸਤਾਂ ਤੇ ਕਰ ਦਿੰਦੀ ਤੇ ਅੱਜ ਇਹ ਦਿਨ ਜਿਹੜਾ ਵੀ ਤੁਹਾਨੂੰ ਨਹੀਂ ਵੇਖਣਾ ਪੈਣਾ।
ਮੰਗ ਕੀ ਕਰਦੇ ਜੀ?
ਹਾਂਜੀ, ਜੇ ਪਹਿਲਾਂ ਉਹ ਕਾਰਵਾਈ ਹੋ ਜਾਂਦੀ ਜਾਂ ਕੰਪਰੋਮਾਈਜ਼ ਹੋ ਜਾਂਦਾ, ਅਸੀਂ ਪਰਚੇ ਦਰਜ ਕਰਾਉਣ ਥੋੜ੍ਹੀ ਆਉਂਦੇ ਆ ਸਰ। ਅਸੀਂ ਅਸੀਂ ਸਾਡੀ ਸੰਸਥਾ ਦਾ ਮਕਸਦ ਇਹ ਵੀ ਦੋਵਾਂ ਪਰਿਵਾਰਾਂ ਨੂੰ ਕੰਪਰੋਮਾਈਜ਼ ਹੋ ਜੇ। ਅਸੀਂ ਅੱਜ ਤੱਕ ਕਿਸੇ ਦੇ ਨਜਾਇਜ਼ ਪਰਚਾ ਨਹੀਂ ਕਰਵਾਇਆ ਸਾਡੀ ਸੰਸਥਾ ਨੇ। ਅਸੀਂ ਇਹੋ ਚਾਹੁੰਦੇ ਹਾਂ ਵੀ ਇਹਨਾਂ ਦਾ ਕੰਪਰੋਮਾਈਜ਼ ਹੋ ਜੇ ਜਾਂ ਰਾਹ ਦਾ ਝਗੜਾ ਉਹ ਉਹ ਸੈੱਟ ਹੋ ਜੇ, ਪਰ ਨਹੀਂ ਹੋਇਆ। ਇਹ ਪੁਲਿਸ ਇਸ ਦੀ ਥਾਣੇ ਭਿੰਡੀ ਦੀ ਪੁਲਿਸ ਨੇ ਸਾਨੂੰ ਇਨਸਾਫ ਨਹੀਂ ਦਵਾਇਆ। ਅਸੀਂ ਇਹੋ ਚਾਹੁੰਦੇ ਹਾਂ ਵੀ ਇਹਨਾਂ ਦਾ ਰਾਜੀਨਾਮਾ ਹੋ ਜੇ। ਜੇ ਰਾਜੀਨਾਮਾ ਹੋ ਜਾਂਦਾ ਤੇ ਅੱਜ ਇਹ ਸਾਡੀ ਭੈਣ ਦੀ ਡੈਥ ਨਹੀਂ ਸੀ ਹੋਣੀ। ਜੇ ਸਾਡੀ ਜੇ ਕਾਰਵਾਈ ਨਹੀਂ ਕਰਦੇ, ਅਸੀਂ ਬੋਡੀ ਨੂੰ ਲੈ ਕੇ ਥਾਣੇ ਦਾ ਘਿਰਾਓ ਕਰਾਂਗੇ ਜਾਂ ਐਸਐਸਪੀ ਸਾਹਿਬ ਦੇ ਦਫ਼ਤਰ ਘਿਰਾਓ ਕਰਾਂਗੇ ਜਾਂ ਆਈਜੀ ਸਾਹਿਬ, ਅਸੀਂ ਉੱਚੇ ਸੰਘਰਸ਼ ਤੱਕ ਜਾਵਾਂਗੇ ਜੀ, ਜੇ ਇਨਸਾਫ ਨਹੀਂ ਮਿਲਦਾ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਇੱਕ ਭਿੰਡੀ ਸਾਹਿਬ ਤੋਂ ਸਰਬਜੀਤ ਕੌਰ ਤੋਂ ਨਾਂ ਦੀ ਜਿਹੜੀ ਮੌਤ ਹੋਈ ਸੀ, ਉਸ ਸੰਬੰਧੀ ਕੀ ਕਾਰਵਾਈ ਕੀਤੀ ਗਈ ਹੈ ਹੁਣ ਵੱਲੋਂ ਪੁਲਿਸ ਤੱਕ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਰਵਣ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ। ਔਰ ਜੋ ਭਿੰਡੀ ਥਾਣੇ ਦਾ ਸਰਬਜੀਤ ਕੌਰ ਦੀ ਕਿਸੇ ਦੇ ਡਰਾਉਣ ਧਮਕਾਉਣ ਨਾਲ ਜਿਹੜੀ ਮੌਤ ਹੋਈ ਆ, ਅਜੇ ਤੱਕ ਜਿਹੜਾ ਸਿਵਲ ਹਸਪੀਟਲ ਅਜਨਾਲੇ ਦੇ ਵਿੱਚ ਲਿਆਂਦਾ ਗਿਆ ਵਾ ਪੋਸਟਮਾਰਟਮ ਵਾਸਤੇ, ਅਜੇ ਤੱਕ ਜਿਹੜਾ ਵਾ ਪੁਲਿਸ ਨੇ ਜਿਹੜਾ ਸਾਨੂੰ ਆ ਕਿ ਕੱਚੇ ਇੱਕ ਪੇਜ ਦੇ ਉੱਤੇ ਵੀ ਜਿੱਦਾਂ ਕੱਚੀ ਪੈਨਸਲ ਦੇ ਨਾਲ ਲਿਖ ਦਈਦਾ ਵਾ ਵੀ ਫੱਟੀ ਤੇ ਬੱਚੇ ਨੂੰ ਪੂਰਨੇ ਪਾ ਕੇ ਬੱਚੇ ਨੂੰ ਮੈਡਮ ਦੱਸ ਦਿੰਦੀ ਆ ਕਿ ਆਹ ਤੂੰ ਕੰਮ ਕਰ ਲਾ। ਸਿਰਫ ਇੱਕ ਕੱਚਾ ਵਿਸ਼ਵਾਸ ਸਾਨੂੰ ਦਿੱਤਾ ਗਿਆ ਵਾ। ਔਰ ਪਰਿਵਾਰ ਦੀ ਮੰਗ ਆ ਕਿ ਜਿੰਨਾ ਤੱਕ ਤਿੰਨ ਸੌ ਚਾਰ ਦੀ ਰਪਟ ਸਾਨੂੰ ਨਹੀਂ ਦਿੰਦੇ, ਓਨਾ ਤੱਕ ਅਸੀਂ ਜਿਹੜਾ ਵਾ ਇਹ ਸੰਸਕਾਰ ਨਹੀਂ ਕਰਾਂਗੇ। ਔਰ ਸਾਡੀ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਦੀ ਸਾਰੀ ਟੀਮ ਉਸ ਪਰਿਵਾਰ ਦੇ ਨਾਲ ਆ। ਜੇਕਰ ਉਹ ਸਾਨੂੰ ਕੋਈ ਭਰੋਸੇ ਦੇ ਵਿੱਚ ਨਹੀਂ ਲੈਂਦੇ, ਫਿਰ ਅਸੀਂ ਉਹ ਲਾਸ਼ ਦਾ ਜਿਹੜਾ ਵਾ ਸੰਸਕਾਰ ਅਜੇ ਤੱਕ ਨਹੀਂ ਕਰਾਂਗੇ ਜਿੰਨਾ ਤੱਕ ਸਾਨੂੰ ਰਪਟ ਨਹੀਂ ਮਿਲਦੀ। ਔਰ ਪੁਲਿਸ ਦੇ ਜਿਹੜੀ ਆ ਅਜੇ ਤੱਕ ਨਾਕਾਮੀ ਸਾਡੇ ਨਾਲ ਕਰ ਰਹੀ ਹੈ, ਸਵੇਰ ਦੀਆਂ ਸਾਨੂੰ ਮਿੱਠੀਆਂ ਗੋਲੀਆਂ ਦੇ ਰਹੇ ਆ ਕਿ ਪਰਿਵਾਰ ਦੇ ਦੁੱਖ ਨੂੰ ਜਿਹੜਾ ਵਾ ਉਹ ਸਮਝਿਆ ਨਹੀਂ ਜਾ ਰਿਹਾ ਕਿ ਕਿਸੇ ਦੇ ਉੱਤੇ ਕੀ ਬੀਤਦੀ ਹੈ ਜਦੋਂ ਕਿਸੇ ਦੀ ਮਾਂ ਮਰ ਜਾਂਦੀ, ਕਿਸੇ ਦੇ ਘਰ ਤੋਂ ਜੀਅ ਚਲੇ ਜਾਂਦਾ ਵਾ। ਪਰ ਪਰਿਵਾਰ ਅਜੇ ਵੀ ਜਿਹੜੀ ਆ ਪੁਲਿਸ ਜਿਹੜੀ ਆ ਸਾਨੂੰ ਗੁੰਮਰਾਹ ਕਰੀ ਜਾਂਦੀ ਹੈ ਰਾਤ ਦੀ, ਕੋਈ ਵੀ ਸਹੀ ਤਰੀਕੇ ਦਾ ਵਿਸ਼ਵਾਸ ਸਾਨੂੰ ਦਿੱਤਾ ਨਹੀਂ ਗਿਆ।
ਦਰਜ ਨਹੀਂ ਕਰਦੀ ਤਿੰਨ ਸੌ ਚਾਰ ਜਿਹੜੀ ਤੁਸੀਂ ਧਾਰਾਵਾ ਬੋਲ ਧਾਰਾ ਬੋਲ ਰਹੇ ਜੇ, ਫਿਰ ਸਟੈਪ ਇਹੋ ਹੀ ਹੈ ਕਿ ਸੰਸਕਾਰ ਨਹੀਂ ਕੀਤਾ ਜਾਏ।
ਉਹਦੇ ਵਿੱਚ ਫਿਰ ਵੇਖੋ ਜੀ, ਜਦੋਂ ਸਾਨੂੰ ਸਵੇਰ ਦਾ ਰਾਤ ਦਾ ਭਰੋਸਾ, ਐਸ ਐਸ ਪੀ ਸਾਹਿਬ ਦੇ ਕੋਲ ਵੀ ਗਏ ਆ, ਉਹਨਾਂ ਨੇ ਡੀ ਐਸ ਪੀ ਅਟਾਰੀ ਨੂੰ ਫੋਨ ਕੀਤਾ ਵਾ ਕਿ ਤੁਸੀਂ ਤਿੰਨ ਸੌ ਚਾਰ ਦੀ ਜਿਹੜੀ ਰਪਟ ਦੇ ਦਿਓ। ਉਹ ਤੋਂ ਅਗਾੜੀ ਐਸ ਐਚ ਓ ਨੂੰ ਡਿਪਟੀ ਸਾਹਿਬ ਨੇ ਕੀਤਾ ਵਾ, ਪਰ ਪਤਾ ਨਹੀਂ ਕੀ ਗੱਲ ਹੈ ਵੀ ਇਹ ਸਾਨੂੰ ਅਜੇ ਤੱਕ ਸਮਝ ਨਹੀਂ ਲੱਗੀ ਵੀ ਸਾਨੂੰ ਗੁੰਮਰਾਹ ਕਿਹੜਾ ਅਫਸਰ ਕਰ ਰਿਹਾ ਵਾ, ਐਸ ਐਸ ਪੀ ਕਰ ਰਿਹਾ ਵਾ ਕਿ ਡੀ ਐਸ ਪੀ ਅਟਾਰੀ ਕਰ ਰਿਹਾ ਵਾ ਕਿ ਆਗਿਆਪਾਲ ਕਰ ਰਿਹਾ ਵਾ ਕਿ ਚਾਹੇ ਉਹਨਾਂ ਨੂੰ ਸਰਕਾਰ ਦਾ ਕੋਈ ਪ੍ਰੈਸ਼ਰ ਆ। ਜੇ ਕੋਈ ਸਰਕਾਰ ਦਾ ਵੀ ਪ੍ਰੈਸ਼ਰ ਆ ਤਾਂ ਅਸੀਂ ਸਰਕਾਰ ਨੂੰ ਵੀ ਕਹਿੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਔਖੇ ਹੋਗੇ, ਇੱਦਾਂ ਤੁਸੀਂ ਸੰਸਥਾ ਦੇ ਨਾਲ ਜਿਹੜੀਆਂ ਛੇੜਖਾਨੀਆਂ ਕਰਦੇ ਹੋ, ਉਹ ਕਿਸੇ ਪਰਿਵਾਰ ਦੇ ਦੁੱਖ ਦਾ ਦੋ ਭਾਈਵਾਲ ਤੁਸੀਂ ਨਹੀਂ ਬਣਦੇ, ਤੇ ਫਿਰ ਤੁਹਾਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਬੜਾ ਜੇ ਸਰਕਾਰਾਂ ਨੂੰ ਜਿਹੜਾ ਵੜਨ ਦਿੱਤਾ ਨਹੀਂ ਜਾਵੇਗਾ।
ਸਰਬਜੀਤ ਕੌਰ ਨਾਮ ਦੀ ਇੱਕ ਮੌਤ ਹੋਈ ਹੈ, ਕੀ ਮਾਮਲਾ ਕੀ ਸੀ ਸਾਰਾ?
ਸਾਡੇ ਕੋਲ ਕੰਪਲੇਂਟ ਆਈ ਹੈ ਜੀ, ਹਰਜੀਤ ਕੌਰ ਉਹਦੀ ਨੂੰਹ ਨੇ ਕੰਪਲੇਂਟ ਕੀਤੀ ਆ ਵੀ ਉਹ ਤੇ ਉਹਦੀ ਸੱਸ ਜਿਹੜੀਆਂ ਵਾ ਆਪਣੇ ਘਰ ਤੋਂ ਬਾਹਰ ਬਾਜ਼ਾਰ ਨੂੰ ਜਾ ਰਹੇ ਸੀ ਤੇ ਇਹਨਾਂ ਦਾ ਗੁਆਂਢੀ ਭਗਵਾਨ ਸਿੰਘ ਦੇ ਨਾਲ ਹੋਰ ਚਾਰ ਪੰਜ ਪੰਜ ਆਦਮੀ ਨੇ, ਜਿਹੜਾ ਇਹਨਾਂ ਦਾ ਪਹਿਲੇ ਆਪਸ ਵਿੱਚ ਰੰਜਿਸ਼ ਚੱਲਦੀ ਆ ਕੋਈ ਘਰ ਦੇ ਥਾਂ ਤੋਂ ਲੈ ਕੇ, ਉਹਨਾਂ ਨੇ ਉਹਨਾਂ ਨੂੰ ਮਾੜਾ ਚੰਗਾ ਬੋਲਿਆ ਤੇ ਇਸੇ ਕਾਰਨ ਕਰਕੇ ਜਿਹੜੀ ਲੇਡੀ ਆ ਉਹਦੀ ਮੌਤ ਹੋ ਗਈ ਮੌਕੇ ਤੇ।
ਹਾਂਜੀ। ਹਾਂਜੀ। ਜੀ। ਹਾਂਜੀ। ਹਾਂਜੀ। ਹਾਂਜੀ।
ਇਸ ਸੰਬੰਧੀ ਜਿਹੜੀ ਪੋਸਟਮਾਰਟਮ ਕਰਾਇਆ ਜਾ ਰਿਹਾ, ਜੋ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਹਾਂਜੀ। ਸਰ, ਐਫ ਆਈ ਆਰ ਦਰਜ ਹੋ ਗਈ ਹੈ ਜੀ?
ਐਫ ਆਈ ਆਰ ਦਰਜ ਕਰ ਰਹੇ ਹਾਂ।
ਦਰਜ ਕਰ ਲਈ।
ਠੀਕ ਹੈ।
ਠੀਕ ਹੈ।